ਸਾਰੇ ਭੈਣ ਭਰਾਵਾਂ ਨੂੰ ਗੁਰਵਿੰਦਰ ਮਾਨ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਅੱਗੇ। ਇਹ ਰੋਡ ਜੋ ਕਿ ਇੱਧਰ ਦਾਨੇਵਾਲਾ ਰੋਡ ਤੇ ਇੱਧਰਲੀ ਸਾਈਡ ਜੰਡਵਾਲਾ ਚੜ੍ਹਤ ਸਿੰਘ ਰੋਡ, ਨਜ਼ਦੀਕ ਰੇਲਵੇ ਫਾਟਕ ਤੇ ਨਜ਼ਦੀਕ ਸ਼ਹਿਰ ਮਲੋਟ ਹੈ, ਜਿੱਥੇ ਐਤਵਾਰ ਨੂੰ ਚੁਪਹਿਰਾ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਜਾਂਦੇ ਹਨ। ਸੋ ਆਓ ਕਰਦੇ ਹਾਂ ਇੱਥੋਂ ਦੇ ਹੈੱਡ ਗ੍ਰੰਥੀ ਬਾਬਾ ਗੁਰਮੀਤ ਸਿੰਘ ਜੀ ਨਾਲ ਗੱਲਬਾਤ। ਚੁਪਹਿਰਾ ਸਾਹਿਬ ਦੇ ਪਾਠਾਂ ਦੇ ਭੋਗਾਂ ਬਾਰੇ ਆਓ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ। ਅੱਜ ਬੈਠੇ ਹਾਂ ਬਾਬਾ ਗੁਰਮੀਤ ਸਿੰਘ ਜੀ, ਜੋ ਕਿ ਬਾਬਾ ਦੀਪ ਸਿੰਘ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਹੈੱਡ ਗ੍ਰੰਥੀ ਹਨ। ਉਹਨਾਂ ਨਾਲ ਚੁਪਹਿਰਾ ਸਾਹਿਬ ਬਾਰੇ ਕਿੰਨੀਆਂ ਗੁਰਬਾਣੀਆਂ ਦੇ ਪਾਠ ਪੜ੍ਹੇ ਜਾਂਦੇ ਹਨ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਅੱਜ ਆਪਾਂ ਗੁਰਦੁਆਰਾ ਸਾਹਿਬ ਆਏ ਸੀਗੇ ਤੁਹਾਡੇ ਕੋਲ। ਚੁਪਹਿਰਾ ਸਾਹਿਬ ਦੇ ਜੋ ਮੰਨ ਲਓ ਵੀ ਪਾਠ ਐਤਵਾਰ ਨੂੰ ਤੁਸੀਂ ਕਰਦੇ ਹੋ, ਉਹ ਕਿੰਨੀਆਂ ਗੁਰਬਾਣੀਆਂ ਦੇ ਪਾਠ ਹੈ ਜੀ ਜਿਹੜੇ ਆਪਣੇ ਚੁਪਹਿਰਾ ਸਾਹਿਬ 'ਚ ਕੀਤੇ ਜਾਂਦੇ ਆ ਜੀ, ਉਹ ਸਾਨੂੰ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਹਾਂਜੀ, ਇਹ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ, ਸ਼ਹੀਦਾਂ ਸਿੰਘਾਂ ਦਾ ਪਵਿੱਤਰ ਅਸਥਾਨ
ਹਾਂਜੀ, ਹਾਂਜੀ,
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਦਰਬਾਰ ਦੇ ਵਿੱਚ ਹਰ ਇੱਕ ਐਤਵਾਰ ਚੁਪਹਿਰਾ ਸਾਹਿਬ ਆਰੰਭ ਹੁੰਦਾ ਹੈ 12:05 ਤੇ।
ਹਾਂਜੀ।
ਤੇ ਉਸ ਤੋਂ ਉਪਰੰਤ ਹੁਕਮਨਾਮਾ ਤੇ 12:15 ਵਜੇ ਚੁਪਹਿਰਾ ਸਾਹਿਬ ਦੀ ਆਰੰਭਤਾ ਜਿਹੜੀ ਹੈ ਉਹ ਸਮੁੱਚੀਆਂ ਸੰਗਤਾਂ ਦੇ ਵੱਲੋਂ ਸੰਗਤੀ ਰੂਪ ਦੇ ਵਿੱਚ ਕੀਤੀ ਜਾਂਦੀ ਹੈ, ਜੋ ਕਿ ਪੰਜ ਬਾਣੀਆਂ ਸ੍ਰੀ ਜਪਜੀ ਸਾਹਿਬ, ਪੰਜ ਬਾਣੀਆਂ ਚੌਪਈ ਸਾਹਿਬ, ਇਹ 1:45 ਵਜੇ ਤੱਕ ਸਾਰਾ ਪਾਠ ਸੰਪੂਰਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ 15 ਮਿੰਟ ਦੀ ਬ੍ਰੇਕ ਤੇ ਫਿਰ 2 ਵਜੇ ਦੁਬਾਰਾ ਆਰੰਭ ਕੀਤਾ ਜਾਂਦਾ ਸੁਖਮਨੀ ਸਾਹਿਬ ਦਾ ਪਾਠ। ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਤੋਂ ਉਪਰੰਤ ਥਿੱਤੀ ਗੌੜੀ ਸਾਹਿਬ ਦਾ ਪਾਠ, ਉਸ ਤੋਂ ਉਪਰੰਤ ਸੰਗਤੀ ਰੂਪ ਦੇ ਵਿੱਚ ਸੰਗਤਾਂ ਗੁਰਬਾਣੀ ਸ਼ਬਦ ਕਰਦੀਆਂ, ਗੁਰਬਾਣੀ ਗਾਈ ਜਾਂਦੀ ਹੈ। ਉਸ ਤੋਂ ਉਪਰੰਤ 3:45 ਵਜੇ ਜੋ ਕਿ ਚੁਪਹਿਰਾ ਸਾਹਿਬ ਦੀ ਸਮਾਪਤੀ ਦੀ ਅਰਦਾਸ ਬੇਨਤੀ ਆਰੰਭ ਹੁੰਦੀ ਹੈ। ਇੱਥੇ 12 ਵਜੇ ਅਰਦਾਸ ਬੇਨਤੀ ਹੁੰਦੀ ਹੈ। ਫਿਰ ਜੋ ਸਮੁੱਚੀਆਂ ਸੰਗਤਾਂ ਦੇ ਵੱਲੋਂ ਅਰਦਾਸਾਂ ਲਿਖਾਈਆਂ ਜਾਂਦੀਆਂ, ਉਹ 2 ਵਜੇ ਕੀਤੀ ਜਾਂਦੀ ਅਰਦਾਸ ਬੇਨਤੀ। ਉਸ ਤੋਂ ਬਾਅਦ ਦੇ ਵਿੱਚ 3:45 ਵਜੇ ਇਹ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਜਿਹੜੇ ਪਹਿਲਾਂ ਟਾਈਮ ਹੈ ਬ੍ਰੇਕ ਤੋਂ ਪਹਿਲਾਂ, ਉਹਦੇ ਵਿੱਚ ਪਵਿੱਤਰ ਬਾਣੀ ਜਪਜੀ ਸਾਹਿਬ, ਚੌਪਈ ਸਾਹਿਬ ਦੇ ਪਾਠ, ਉਸ ਤੋਂ ਉਪਰੰਤ ਸੁਖਮਨੀ ਸਾਹਿਬ ਤੇ ਥਿੱਤੀ ਗੌੜੀ ਤੇ ਧਾਰਨਾ ਦੇ ਵਿੱਚ ਸਮੁੱਚੀ ਸੰਗਤ ਦੇ ਵੱਲੋਂ ਕੀਰਤਨ ਕੀਤਾ ਜਾਂਦਾ ਹੈ, ਆਨੰਦ ਸਾਹਿਬ ਦੀ ਬਾਣੀ ਤੇ ਸਮਾਪਤੀ। ਇਹ ਇੱਥੋਂ ਦਾ ਚੁਪਹਿਰਾ ਸਾਹਿਬ ਦਾ ਜੋ ਹਰ ਇੱਕ ਐਤਵਾਰ ਭਰਿਆ ਜਾਂਦਾ ਹੈ। ਉਸ ਤੋਂ ਉਪਰੰਤ ਹਰ ਇੱਕ ਮੰਗਲਵਾਰ
ਹਾਂਜੀ।
ਬਾਬਾ ਦੀਪ ਸਿੰਘ ਦੇ ਅਸਥਾਨ ਤੇ ਲੰਗਰ ਤਿਆਰ ਕੀਤਾ ਜਾਂਦਾ ਹੈ। ਜਿਹੜੀਆਂ ਸੰਗਤਾਂ ਰੇਲ ਗੱਡੀ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਜਾਂਦੀਆਂ ਯਾਤਰਾ ਵਾਸਤੇ, ਉਹਨਾਂ ਸੰਗਤਾਂ ਵਾਸਤੇ ਇਹ ਲੰਗਰ ਇੱਥੋਂ ਸੇਵਾ ਜਾਂਦੀ ਹੈ।
ਹਾਂਜੀ।
ਇਹ ਗੁਰਦੁਆਰਾ ਹਾਂਜੀ, ਹਰ ਇੱਕ ਮੰਗਲਵਾਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਪ੍ਰਧਾਨ ਜਗਸੀਰ ਸਿੰਘ, ਸਮੁੱਚੇ ਪ੍ਰਬੰਧਕਾਂ ਦੇ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਜਾਂਦਾ ਜੀ।
ਤੇ ਹਰ ਇੱਕ ਹੀ ਮੰਗਲਵਾਰ ਹੁੰਦਾ ਜੀ ਬਾਬਾ ਜੀ?
ਇਹ ਇੱਥੋਂ ਦਾ ਇਤਿਹਾਸ ਹੈ ਬਾਬਾ ਦੀਪ ਸਿੰਘ ਜੀ ਦਾ। ਬਹੁਤ ਸੰਗਤਾਂ ਦਾ ਇਕੱਠ ਹੁੰਦਾ, ਹਰ ਇੱਕ ਚੌਪਹਿਰਾ ਸਾਹਿਬ ਦੇ ਵਿੱਚ ਸੰਗਤ ਬਹੁਤ ਪਹੁੰਚਦੀ ਹੈ। ਵੱਧ ਤੋਂ ਵੱਧ ਸਾਰੀਆਂ ਸੰਗਤਾਂ ਤੇ ਚੈਨਲ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ।
ਬਾਬਾ ਜੀ, ਇੱਕ ਮਿੰਟ, ਇੱਕ ਜਾਣਕਾਰੀ ਤੁਹਾਡੇ ਤੋਂ ਹੋਰ ਲੈਣੀ ਸੀ ਬਾਬਾ ਜੀ।
ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਗੁਰਦੁਆਰਾ ਸਾਹਿਬ ਮੰਨ ਲਓ ਨਹੀਂ ਆ ਸਕਦੇ ਤੇ ਚੌਪਹਿਰਾ ਸਾਹਿਬ ਆਪਾਂ ਘਰ ਵਿੱਚ ਕਰ ਸਕਦੇ ਹਾਂ?
ਹਾਂਜੀ ਹਾਂਜੀ, ਗੁਰੂ ਸਾਹਿਬ ਦੀ ਪਵਿੱਤਰ ਬਾਣੀ ਹੈ ਜੀ, ਆਪਾਂ ਘਰੇ ਬੈਠ ਕੇ ਪੜ੍ਹ ਸਕਦੇ ਹਾਂ।
ਹਾਂਜੀ। ਠੀਕ ਹੈ ਜੀ।
ਹਾਂਜੀ, ਕਿਉਂਕਿ ਕਿਸੇ ਕਾਰਨ ਨਾਲ ਆਪਣੇ ਕੋਲ ਨਹੀਂ ਵੀ ਪਹੁੰਚਿਆ ਜਾਂਦਾ ਤੇ ਕੋਈ ਗੱਲ ਨਹੀਂ, ਆਪਾਂ ਨੂੰ ਗੁਰੂ ਸਾਹਿਬ ਜੀ ਦੀ ਪਵਿੱਤਰ ਬਾਣੀ ਸਤਿਗੁਰੂ ਮਹਾਰਾਜ ਆਪਾਂ ਨੂੰ ਦਾਤ ਦੇ ਕੇ ਗਏ ਆ, ਇਹ ਆਪਾਂ ਘਰੇ ਬੈਠ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨਾਲ ਬਾਣੀ ਪੜ੍ਹ ਸਕਦੇ ਹਾਂ, ਗੱਲਾਂ ਬਾਤਾਂ ਕਰ ਸਕਦੇ ਹਾਂ ਜੀ।
ਹਾਂਜੀ। ਹਾਂਜੀ। ਬਾਬਾ ਜੀ, ਜਿਵੇਂ ਤੁਸੀਂ ਮੰਨ ਲਓ ਵੀ ਗੁਰਬਾਣੀ ਜਿਵੇਂ ਚੌਪਹਿਰਾ ਸਾਹਿਬ ਹੈ, ਜਿਵੇਂ 12:05 ਤੋਂ ਤੁਸੀਂ ਮੰਨ ਲਓ ਵੀ ਸ਼ੁਰੂਆਤ ਕਰਦੇ ਹੋ ਜੀ, ਤੇ ਜੇ ਕੋਈ ਸੰਗਤ ਮੰਨ ਲਓ ਵੀ 1 ਵਜੇ ਜਾਂ 1:30 ਵਜੇ ਆਉਂਦੀ ਹੈ, ਉਹ ਫਿਰ ਤੁਸੀਂ ਚੌਪਹਿਰਾ ਸਾਹਿਬ ਜਿਵੇਂ ਸੁਖਮਨੀ ਸਾਹਿਬ, ਜਪਜੀ ਸਾਹਿਬ ਜੋ ਤੁਸੀਂ ਦੱਸਿਆ ਪਾਠ ਕਰ ਰਹੇ ਹੁੰਦੇ ਆ, ਉਹ ਫਿਰ ਉੱਥੋਂ ਹੀ ਲੱਗਣਾ ਪੈਂਦਾ ਉਸ ਸਟੈਪ ਤੋਂ ਕਿ ਉਹ ਵੈਸੇ ਸ਼ੁਰੂਆਤ ਤੋਂ ਹੀ ਕਰਨਾ ਪੈਂਦਾ ਜੀ ਉਹਨਾਂ ਦਾ?
ਹਾਂਜੀ ਹਾਂਜੀ। ਹਾਂਜੀ, ਨਹੀਂ ਜੀ, ਉਹ ਜਿਸ ਤਰ੍ਹਾਂ ਹੁਣ ਆਪਣਾ ਚੌਪਹਿਰਾ ਸਾਹਿਬ ਦੀ ਆਰੰਭਤਾ ਹੋ ਗਈ ਹੈ, ਸੰਗਤਾਂ ਬਾਣੀ ਦਾ ਪਾਠ ਹੋ ਰਿਹਾ, ਜਿਸ ਤਰ੍ਹਾਂ ਮੰਨ ਲਓ ਤਿੰਨ ਜਪਜੀ ਸਾਹਿਬ ਦੇ ਪਾਠ ਹੋ ਗਏ, ਉਹ ਚੌਥੇ ਵਿੱਚ ਆ ਕੇ ਹਾਜ਼ਰੀ ਲਵਾ ਲੈਣਗੇ।
ਹਾਂਜੀ।
ਉਸ ਤੋਂ ਉਪਰੰਤ ਸੰਗਤਾਂ ਦੇ ਨਾਲ ਰਲ ਕੇ ਸਾਰਾ ਚੌਪਹਿਰਾ ਸਾਹਿਬ ਦੀ ਹਾਜ਼ਰੀ ਭਰ ਲੈਣਗੇ।
ਮੰਨ ਲਓ ਜਿੱਥੋਂ ਸੰਗਤ ਚੱਲੀ ਜਾਂਦੀ ਉਸ ਦੇ ਨਾਲ ਹੀ ਸਟੈਪ ਮੰਨ ਲਓ ਸਟੈਪ ਬਾਈ ਸਟੈਪ ਚੱਲਣਾ ਪਊਗਾ ਜੀ।
ਹਾਂ, ਜਿੱਥੋਂ ਸੰਗਤ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਜੇ ਆਪਾਂ ਫਿਰ ਉਸ ਨੂੰ ਸ਼ੁਰੂ ਤੋਂ ਸ਼ੁਰੂ ਕਰਕੇ ਲਿਆਉਣੇ ਆ, ਫਿਰ ਉਹਨਾਂ ਨਾਲ ਆਪਣਾ ਤਾਲਮੇਲ ਨਹੀਂ ਬੈਠਦਾ।
ਠੀਕ ਹੈ ਜੀ।
ਹਾਂਜੀ
ਬਾਬਾ ਜੀ, ਆਪਾਂ ਦੇਖਿਆ ਜੀ ਜਦੋਂ ਮੰਨ ਲਓ ਸਮਾਪਤੀ ਹੋਣੀ ਹੁੰਦੀ ਹੈ, ਉਸ ਤੋਂ ਪਹਿਲਾਂ ਅਰਦਾਸ ਕਰਦੇ ਹਾਂ ਆਪਾਂ ਗੁਰੂ ਮਹਾਰਾਜ ਦੇ ਅੱਗੇ ਜੋ ਅਰਦਾਸ ਬੇਨਤੀ ਕਰਦੇ ਹਾਂ, ਉਸ ਦੇ ਵਿੱਚ ਕਈ ਸੰਗਤ ਆ ਕੇ ਮੱਥਾ ਟੇਕਣ ਲੱਗ ਜਾਂਦੀ ਹੈ ਜੀ।
ਹਾਂਜੀ।
ਇਹ ਮੱਥਾ ਟੇਕਣਾ ਚਾਹੀਦਾ ਕਿ ਨਹੀਂ ਜੀ, ਜਿਹੜਾ ਅਰਦਾਸ ਦੇ ਵਿੱਚ ਹੀ ਉਹ ਟੇਕ ਰਹੇ ਹੈ, ਇਹ ਕੀ ਮਰਿਆਦਾ ਹੈ ਜੀ ਇਸ ਦੀ?
ਇਹ ਜਿਹੜੀ ਗੁਰਮਤਿ ਮਰਜ਼ਾਦਾ ਨਾ ਜੀ, ਅਕਾਲ ਤਖਤ ਸਾਹਿਬ ਤੋਂ ਜੋ ਮਰਜ਼ਾਦਾ, ਉਸ ਦੇ ਮੁਤਾਬਕ ਜਦੋਂ ਅਰਦਾਸ ਦੀ ਆਰੰਭਤਾ ਹੋ ਗਈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਚੰਡੀ ਦੀ ਵਾਰ ਦੇ ਵਿੱਚ ਅਰਦਾਸ ਦੀ ਆਰੰਭਤਾ ਕਰਦੇ ਆ, ਦਸਮ ਗ੍ਰੰਥ ਦੀ ਬਾਣੀ ਹੈ।
ਹਾਂਜੀ। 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 ਹਾਂਜੀ।
ਇਸ ਵਾਸਤੇ ਜਦੋਂ ਆਰੰਭਤਾ ਹੋ ਗਈ ਅਰਦਾਸ ਦੀ, ਤੂੰ ਠਾਕੁਰ ਤੁਮ ਪੈ ਅਰਦਾਸ, ਚਲੋ ਉੱਥੋਂ ਤੱਕ ਕੋਈ ਮੱਥਾ ਟੇਕਦੀ ਸੰਗਤ ਬਹੁਤ ਵਧੀਆ, ਕੋਈ ਗੱਲ ਨਹੀਂ, ਪਰ ਜਦੋਂ ਅਰਦਾਸ ਦੀ ਆਰੰਭਤਾ ਹੋ ਗਈ ਉਦੋਂ ਸਾਰੀ ਸੰਗਤ ਨੂੰ ਖੜ ਜਾਣਾ ਚਾਹੀਦਾ।
ਹਾਂਜੀ। ਹਾਂਜੀ।
ਜਿੱਥੇ ਵੀ ਕੋਈ ਸਿੰਘ ਖੜਾ ਉੱਥੇ ਸਾਰੀ ਸੰਗਤ ਨੂੰ ਰੁਕ ਜਾਣਾ ਚਾਹੀਦਾ। ਜਦੋਂ ਅਰਦਾਸ ਦੀ ਸਮਾਪਤੀ ਹੋਵੇ ਉਸ ਤੋਂ ਉਪਰੰਤ ਸੰਗਤ ਨੂੰ ਮੱਥਾ ਟੇਕਣਾ ਚਾਹੀਦਾ, ਜੋ ਕਿ ਚਲਦੀ ਅਰਦਾਸ ਦੇ ਵਿੱਚ ਮੱਥਾ ਨਹੀਂ ਟੇਕਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਤੋਹੀਨ ਆ ਅਰਦਾਸ ਦੀ ਵੀ ਤੇ ਮੰਨ ਲਓ ਉਸ ਮਰਜ਼ਾਦਾ ਦੇ ਵੀ ਉਲਟ ਕੰਮ ਆ।
ਵੀ ਗੁਰੂ ਮਰਿਆਦਾ ਅਨੁਸਾਰ ਹੀ ਚੱਲਣਾ ਚਾਹੀਦਾ ਜੀ, ਅਰਦਾਸ ਦੇ ਵਿੱਚ ਮੱਥਾ ਨਹੀਂ ਟੇਕਣਾ ਚਾਹੀਦਾ।
ਹਾਂ, ਗੁਰਮਰਜ਼ਾਦਾ ਅਨੁਸਾਰ ਹੀ ਚੱਲਣਾ ਚਾਹੀਦਾ, ਨਹੀਂ ਚਾਹੀਦਾ ਜੀ, ਨਹੀਂ।
ਬਾਬਾ ਜੀ, ਇਹ ਦਿਨ ਹੈ ਜਿਵੇਂ ਐਤਵਾਰ ਹੈ ਤੁਸੀਂ ਰੱਖਿਆ ਹੈ, ਇਹ ਕਿਸੇ ਹੋਰ ਦਿਨ ਵੀ ਚੁਪਹਿਰਾ ਹੋ ਸਕਦਾ ਹੈ ਕਿ ਇਕੱਲੇ ਐਤਵਾਰ ਹੀ ਹੁੰਦਾ ਜੀ?
ਹਾਂਜੀ। ਇਹ ਐਤਵਾਰ ਜਿਹੜੇ ਸੰਗਤ ਡਿਊਟੀਆਂ ਕਰਦੇ ਮੁਲਾਜ਼ਮ ਆ, ਉਹ ਸਾਰੇ ਵਿਹਲੇ ਹੁੰਦੇ ਆ।
ਹਾਂਜੀ।
ਇਸ ਕਰਕੇ ਐਤਵਾਰ ਵਾਲਾ ਦਿਨ ਜਿਹੜਾ ਇਹ ਮੁਲਾਜ਼ਮਾਂ ਨੂੰ ਛੁੱਟੀ ਹੋਣ ਕਰਕੇ ਇਸ ਕਰਕੇ ਰੱਖਿਆ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਸੰਗਤ ਜੁੜ ਜਾਂਦੀ ਹੈ ਉਸ ਦਿਨ।
ਸੰਗਤ ਜੁੜ ਜਾਂਦੀ
ਤੇ ਚਲੋ ਸੰਗਤ ਚ ਮੰਨ ਲਓ ਵੀ ਜੁੜਦੀ ਹੈ, ਸੰਗਤ ਦਾ ਵਾਧਾ ਹੁੰਦਾ ਹੈ।
ਹਾਂਜੀ।
ਸੇਵਾ ਕਰਨ ਦਾ ਵੀ ਟਾਈਮ ਲੱਗ ਜਾਂਦਾ ਹੈ ਹਰੇਕ ਨੂੰ, ਜੋ ਸਰਕਾਰੀ ਜੋਬ ਕਰਦੇ ਉਹਨਾਂ ਨੂੰ ਵੀ।
ਹਾਂਜੀ ਹਾਂਜੀ ਹਾਂਜੀ।
ਚਲੋ ਬਾਬਾ ਜੀ, ਤੁਸੀਂ ਸਾਨੂੰ ਚੁਪਹਿਰੇ ਬਾਰੇ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਬਾਬਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਚੈਨਲ ਵਾਲੇ ਵੀਰਾਂ ਦਾ। ਤੁਹਾਡਾ ਵੀ ਬਹੁਤ ਬਹੁਤ ਮਹਾਰਾਜ ਚੜ੍ਹਦੀ ਕਲਾ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।